ਆਲਾ ਕਰਦੇ ਪੰਜਾਬ ਚ ਜਾਂਦੇ ਪਿਆ ਸਿਰਫ ਇਥੇ ਸਵਾਲ ਹੈ 5 ਸਾਲ ਆਪਾਂ ਤੁਸੀਂ ਆਪ ਫਿਰੋਜ਼ਪੁਰ ਚ ਆਪਾਂ ਆਈ ਕਾਰਿਆ ਸੇਵਾ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੇ ਫਤਿਹ ਸਾਰੇ ਬੰਦੇ ਨੂੰ ਧੰਨਵਾਦ ਬਹੁਤ ਬਹੁਤ ਤੁਹਾਡੇ ਸਾਥ ਵਿੱਚ ਸਾਰੇ ਦੇ ਜੀ ਧੰਨਵਾਦ ਬਹੁਤ ਬਹੁਤ ਧੰਨਵਾਦ ਆ ਰਿਹਾ ਪਿੱਛੋਂ ਕਿੰਨੀ ਬਿਜਾਰਿਆ ਆਪਾਂ ਗੱਲਬਾਤ ਉਹਨਾਂ ਨਾਲ ਆਪਾਂ ਇੱਕੋ ਹੀ ਇੱਕ ਦੋ ਸਵਾਲ ਕੀਤੇ ਨੇ ਪਹਿਲਾਂ ਆਪਾਂ ਉਹਨੂੰ ਇਹ ਸਵਾਲ ਕੀਤਾ ਵੀ ਤੁਸੀਂ ਜਿਹੜਾ ਪੰਜਾਬ ਬਚਾਓ ਤੁਸੀਂ ਯਾਤਰਾ ਕੱਢਦੇ ਵੇ ਵਧੀਆ ਉਪਰਾਲਾ ਹੈ ਪਰ ਸਾਨੂੰ ਇਹ ਦੱਸੋ ਵੀ ਸਾਡੇ ਫਰੋਹੇ ਪਰ ਤੁਸੀਂ 5 ਸਾਲ ਤੋਂ ਹੀ ਸਾਡੇ ਮੌਜੂਦਾ ਐਮਪੀਏ 5 ਸਾਲਾਂ ਦੇ ਵਿੱਚ ਤੁਸੀਂ ਇੱਕ ਵਾਰੀ ਵੀ ਨਹੀਂ ਆਏ ਪਹਿਲਾ ਸਵਾਲ ਸਾਡਾ ਉਹਨਾਂ ਨੂੰ ਇਹ ਸੀ ਉਹ ਕਹਿੰਦੇ ਵੀ ਅਸੀਂ ਪੂਰਾ ਪੰਜਾਬ ਵੇਖਣਾ ਹੁੰਦਾ ਵੀ ਸਾਡੇ ਕੋਲ ਇਨਾ ਟਾਈਮ ਨਹੀਂ ਹੁੰਦਾ ਅਸੀਂ ਦੂਜੀ ਗੱਲ ਇਹ ਕੀਤੀ ਵੀ ਜੇ ਤੁਸੀਂ ਸਾਰਾ ਪੰਜਾਬ ਵੇਖਣਾ ਹੁੰਦਾ ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ ਕਿੰਦੇ ਤੋਂ ਪੰਜਾਬ ਬਜਾਣਾ ਉਹਨਾਂ ਕੋਲੋਂ ਕੋਈ ਜਵਾਬ ਨਹੀਂ ਸੀ ਅੱਜ ਇਹਨਾਂ ਨੇ ਇਹ ਹੀ ਕਿਹਾ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ ਕਹਿੰਦੇ ਚਿੱਟਾ ਕਿਹਨੇ ਲੈ ਕੇ ਆਂਦਾ ਜੇ ਤੁਸੀਂ ਕਹਿੰਦੇ ਜੇ ਇਹੀ ਪੰਜਾਬ ਬਚਾਉਣਾ ਅਸੀਂ ਜਿਹੜਾ ਬੇਬਤ ਬੇਅਦਬੀਆਂ ਹਈਆਂ ਨੇ ਉਹ ਕਿੰਦੀ ਸਰਕਾਰ ਚ ਹੋਈਆਂ ਨੇ ਗੈਂਗਸਟਰਵਾਦ ਆਇਆ ਉਹ ਕਿੰਨਾਂ ਦੀ ਸਰਕਾਰ ਚ ਆਇਆ ਆਪਾਂ ਪੰਜਾਬ ਬਚਾਉ ਉਹ ਕਿੰਦੇ ਤੋਂ ਕਰਨਾ ਹੈ ਰੇਤਾ ਦਾ ਜਿਹੜਾ ਘਟਾਲਾ ਸਾਰਾ ਕੁਝ ਹੋਇਆ ਕਿੰਨਾਂ ਦੀ ਸਰਕਾਰ ਚ ਹੋਇਆ ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਹ ਸਿਰਫ ਇੱਕ ਛੜਿਆੰਤਰ ਹੈ ਵੀ ਇੱਕ ਸਿਰਫ ਇੱਕ ਐਵੇਂ ਚਾਲ ਖੇਡੀ ਜਾ ਰਹੀ ਹੈ ਇਲੈਕਸ਼ਨ ਨੇੜੇ ਆ ਗਏ ਨੇ ਲਾਣੇ ਸ਼ੁਰੂ ਕਰਦੇ ਜਦੋਂ ਅਸੀਂ ਪੁੱਛਿਆ ਉਹਨਾਂ ਨੇ ਪਿੱਛੇ ਮਾਈਕ ਚ ਕੋਈ ਢਾਖਾ ਖਾਦ ਸਾਨੂੰ ਜਵਾਬ ਕੋਈ ਇੱਕ ਵੀ ਨਹੀਂ ਮਿਲਿਆ ਬਾਦੋਂ ਸਾਬ ਤੋਂ ਕੋਈ ਫੇਕ ਸਾਰਾ ਕੁਝ ਤਾਂ ਕਿੰਨਾ ਸਮਾਂ ਹੋ ਗਿਆ ਸ੍ਰੀ ਗੁਰਬਖਸ਼ ਸਿੰਘ ਨਹੀਂ ਬੜੇ ਆ ਮੈਂ ਕਹਿੰਦਾ ਜੀ ਉਹਦਾ ਗੁੰਮਸ਼ੁਦਾ ਅਸੀਂ ਤਾਂ ਇੱਥੇ ਪੋਸਟਰ ਲਾਉਂਦੇ ਰਿਆਂ ਗੁੰਮਸ਼ੁਦਾ ਦੀ ਤਲਾਸ਼ ਦੇ ਵੀ ਗੁੰਮਸ਼ੁਦਾ ਰਹੇ ਨੇ ਉਹ 5 ਸਾਲ ਚਾਹੀ ਨਹੀਂ ਇੱਕ ਵਾਰੀ ਆਏ ਸੀ ਜਦੋਂ ਐਮਪੀ ਬੜੇ ਸੀ ਉਹ ਵੀ ਘਟ ਤੋਂ ਘਟ ਸਾਲ ਬਾਅਦ ਆਏ ਸੀ ਉਹ ਵੀ ਬਾਰਿਸ਼ ਹੋ ਗਈ ਬਾਰਿ ਦੇ ਵਿੱਚੋਂ ਅੱਧ ਦੇ ਵਿੱਚ ਗਾਰੀਓ ਕੈਨਸਲ ਆਪਣਾ ਪ੍ਰੋਗਰਾਮ ਕਰਕੇ ਉਹ ਧੰਨਵਾਦ ਕਰਨ ਤੱਕ ਨਹੀਂ ਆਏ ਭਰੋਈ ਪ੍ਰਵਾਸੀਆਂ ਦਾ ਧੰਨਵਾਦ ਕਰਨ ਲਈ ਐਮਪੀ ਕੋਟੇ ਦੇ ਵਿੱਚ ਫੰਡ ਹੁੰਦੇ ਆ ਸਰਪਰ ਦੇ ਐਮਪੀ ਨੇ ਸੁਖਵੀਰ ਸਿੰਘ ਬਾਦਲ ਉਹਨਾਂ ਵੱਲੋਂ ਕੋਈ ਫੰਡ ਦਿੱਤੇ ਕਿ ਫਰੋਖ ਸਰਵਾਸੀਆਂ ਬਿਲਕੁਲ ਜਿਨੀ ਇੱਕ ਵੀ ਫੰਡ ਨਹੀਂ ਆਇਆ ਪਰ ਉਹ ਇੱਪਰ ਨੂੰ ਇਹ ਤੋਂ ਤਾਂ ਕਿ ਜਿਹੜਾ ਪੀਜੀਆਈ ਸੈਟਲਾਈਟ ਸੈਂਟਰ ਆਣਾ ਸੀ ਉਹ ਇਹਨਾਂ ਦੇ ਐਮਪੀ ਇਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੋਲਾ ਪਾ ਸਕਦੇ ਸੀ ਇਹਨਾਂ ਨੇ ਇੱਕ ਵਾਰੀ ਵੀ ਜਾ ਕੇ ਨਹੀਂ ਕਿਹਾ ਕਿ ਜਿਹੜਾ ਸਾਡਾ ਪੀਜੀਆਈ ਉਹ ਨਹੀਂ ਬਣ ਰਿਹਾ ਉਹਨੂੰ ਬਣਾਇਆ ਜਾਵੇ ਕੋਈ ਕੰਮ ਨਹੀਂ ਕੀਤਾ ਇਹ ਨਹੀਂ ਤਾਂ ਇਹਨਾਂ ਨੂੰ ਜਾ ਕੇ ਕਹਿਣਾ ਚਾਹੀਦਾ ਸੀ ਪੀਜੀਆਈ ਬਾਰੇ ਤਾਂ ਕਮ ਸੇ ਕਮ ਜਾ ਕੇ ਕਹਿ ਸਕਦੇ ਸੀ ਉਹ ਵੀ ਨਹੀਂ ਕਿਹਾ ਬਾਦਲ ਉਹਨਾਂ ਦੀ ਦੇਣ ਆ ਜਿਹੜੀ ਪੀਜੀ ਆ ਨਹੀਂ ਜੀ ਨਹੀਂ ਜਿਹੜੇ ਕੇਂਦਰ ਮੰਤਰੀ ਹਰਸਿਮਰਤ ਕੋਰ ਬਾਦਲ ਨਹੀਂ ਉਹ ਤਾਂ ਚਾਕੇ ਬਠਿੰਡੇ ਲੈ ਚੱਲੇ ਸੀ ਉਹਨਾਂ ਤੋਂ ਤਾਂ ਮਸਾ ਵਚਾ ਕੇ ਫਰੋਈਪੁਰ ਲਿਆਂਦਾ ਗਿਆ ਸੀ ਉਹ ਤੁਸੀਂ ਲਿਆਂਨ ਦੀ ਗੱਲ ਛੱਡੋ ਉਹ ਤਾਂ ਲੈ ਚੱਲੇ ਸੀ ਇੱਥੇ